ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਸੂਬਾ ਪ੍ਰਧਾਨ ਤੇ ਕੋਰ ਕਮੇਟੀ ਦੇ ਸੂਬਾ ਆਗੂ ਜੀ ਆਪਾਂ ਨੂੰ ਸਾਰੀ ਗੱਲਬਾਤ ਤੋਂ ਜਾਣਕਾਰੀ ਦੇਣਗੇ ਵਿਸਤਾਰ ਨਾਲ ਜੀ। ਜਿਹੜੀਆਂ ਜਿਹੜੀਆਂ ਟ੍ਰੇਨਾਂ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਰੋਕੀਆਂ ਜਾ ਰਹੀਆਂ ਨੇ ਜੀ, ਜ਼ਿਲ੍ਹਾ ਤਰਨਤਾਰਨ ਦੇ, ਜ਼ਿਲ੍ਹਾ ਅੰਮ੍ਰਿਤਸਰ ਦੇ, ਜ਼ਿਲ੍ਹਾ ਫਿਰੋਜ਼ਪੁਰ ਦੇ, ਜ਼ਿਲ੍ਹਾ ਜਲੰਧਰ ਦੇ ਜੀ। ਤੇ ਸਾਡੇ ਸੂਬਾ ਪ੍ਰਧਾਨ ਤੁਹਾਨੂੰ ਜਾਣਕਾਰੀ ਦਿੰਦੇ ਹੋਏ ਵਿਸਤਾਰ ਨਾਲ ਵੀਡੀਓ ਸ਼ੇਅਰ ਕਰਿਆ ਜੇ, ਪਤਾ ਲੱਗ ਸਕੇ ਹਰ ਇੱਕ ਨੂੰ ਵੀ ਕਿਹੜੀ ਜਿਹੜੀ ਤਰੀਕ ਨੂੰ ਟ੍ਰੇਨਾਂ ਰੋਕੀਆਂ ਜਾ ਰਹੀਆਂ ਜੀ, ਵੀ ਕੋਈ ਬੰਦਾ ਉਸ ਹਿਸਾਬ ਤਰੀਕੇ ਨਾਲ ਆਪਣਾ ਆਵੇ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਜੀ, ਸੀਨੀਅਰ ਆਗੂ ਕਿਹੜੇ ਸਬੰਧ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਹਾਂ ਕਿ ਜਿਹੜਾ ਤੁਸੀਂ ਅੱਜ ਸਰਦਾਰ ਸੁਖਦੇਵ ਸਿੰਘ ਜਥੇਦਾਰ ਮੰਡ, ਆਪਣੇ ਸੀਨੀਅਰ ਲੀਡਰ ਫਿਰੋਜ਼ਪੁਰ ਤੋਂ, ਔਰ ਉਹਨਾਂ ਦੇ ਨਾਲ ਨਾਲ ਆਪਣੇ ਸਾਹਿਬ ਸਿੰਘ ਜੀ ਪੰਜਾਬ ਦੇ ਪ੍ਰੈਸ ਸਕੱਤਰ ਅੰਮ੍ਰਿਤਸਰ ਤੋਂ, ਸਾਹਿਬ ਸਿੰਘ ਜੀ ਵਿੱਤ ਸਕੱਤਰ ਤਰਨਤਾਰਨ ਤੋਂ ਅਤੇ ਆਪਣੇ ਕੋਰ ਕਮੇਟੀ ਦੇ ਲੀਡਰ ਰਣਜੀਤ ਸਿੰਘ ਜੀ ਜਲੰਧਰ ਤੋਂ, ਔਰ ਸਾਡੀ ਕਾਫੀ 4-5 ਦਿਨ ਤੋਂ ਲੰਬੀ ਚਰਚਾ ਕਰਕੇ KMM ਮੋਰਚੇ ਦੀ ਅਤੇ ਗੈਰ ਰਾਜਨੀਤਿਕ ਮੋਰਚੇ ਦੀ ਮੀਟਿੰਗ ਕਰਕੇ ਔਰ ਇਹਦੇ 'ਚ ਮਤਾ ਪਾਸ ਕੀਤਾ ਗਿਆ ਕਿ ਜਿਵੇਂ ਪੂਰੇ ਦੇਸ਼ ਦੇ ਜਿੰਨੇ ਵੀ ਰਾਜਾਂ ਦੇ ਵਿੱਚੋਂ ਜਿਹੜੇ ਕਿਸਾਨ ਆ, ਉਹ ਦਿੱਲੀ ਨੂੰ ਰੇਲਾਂ 'ਤੇ ਔਰ ਬੱਸਾਂ 'ਤੇ ਕੂਚ ਕਰਨਗੇ ਔਰ ਜਾ ਕੇ ਦਿੱਲੀ ਦੇ ਵਿੱਚ ਰੋਸ ਪ੍ਰਦਰਸ਼ਨ ਵਾਸਤੇ ਆਪਦੇ ਜਗ੍ਹਾ 'ਤੇ ਰਾਮਲੀਲਾ ਜਾਂ ਜੰਤਰ ਮੰਤਰ 'ਤੇ ਪੁੱਜਣਗੇ। ਔਰ ਉਹਦੇ ਨਾਲ ਨਾਲ ਇੱਕ ਮਤਾ ਪਾਸ ਕੀਤਾ ਗਿਆ ਕਿ ਭਾਰਤ ਦੇ ਅੰਦਰ ਵੱਖ-ਵੱਖ ਜਗ੍ਹਾਵਾਂ 'ਤੇ 10 ਤਰੀਕ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੀਆਂ ਟ੍ਰੇਨਾਂ ਰੋਕੀਆਂ ਜਾਣਗੀਆਂ, ਜਿਹਦੇ ਵਿੱਚ ਅੱਜ ਸੁਖਦੇਵ ਸਿੰਘ ਮੰਡ ਦੇ ਗ੍ਰਹਿ ਵਿਖੇ ਵਿਚਾਰ ਚਰਚਾ ਕਰਕੇ ਔਰ ਇਹ ਐਲਾਨ ਕੀਤਾ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਲੋਹੀਆਂ ਸਟੇਸ਼ਨ ਆ, ਉੱਥੇ ਸਰਦਾਰ ਰਣਜੀਤ ਸਿੰਘ ਜਲੰਧਰ ਦੀ ਅਗਵਾਈ ਦੇ ਵਿੱਚ ਜਿਹੜੇ ਉਹ ਟ੍ਰੇਨਾਂ ਰੋਕੀਆਂ ਜਾਣਗੀਆਂ ਔਰ ਇੱਧਰੋਂ ਮਖੂ ਦੇ ਵਿੱਚ ਕੁਝ ਹਿੱਸਾ ਤਰਨਤਾਰਨ ਦੀ ਅਗਵਾਈ ਅਤੇ ਫਿਰੋਜ਼ਪੁਰ ਸੁਖਦੇਵ ਸਿੰਘ ਮੰਡ ਦੀ ਅਗਵਾਈ ਦੇ ਵਿੱਚ ਇੱਥੇ ਮਖੂ ਸਟੇਸ਼ਨ 'ਤੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਟ੍ਰੇਨ ਰੋਕੋ ਪ੍ਰੋਗਰਾਮ ਕੀਤਾ ਜਾਏਗਾ। ਔਰ ਉਹਦੇ ਨਾਲ ਨਾਲ ਆਪਣੇ ਪੰਜਾਬ ਦੇ ਪ੍ਰੈਸ ਸਕੱਤਰ ਜਿਹੜੇ ਆ, ਇਹ ਅੰਮ੍ਰਿਤਸਰ ਦੀ ਧਰਤੀ ਤੋਂ ਟ੍ਰੇਨਾਂ ਰੋਕਣਗੇ ਔਰ ਇਹ ਵੱਡੇ ਪੱਧਰ 'ਤੇ ਚਾਰ ਜਗ੍ਹਾਵਾਂ ਵਾ ਔਰ ਚੌਥੀ ਜਗ੍ਹਾ ਜਿਹੜੀ ਜਗ੍ਹਾ ਵਾ, ਉਹ ਤਰਨਤਾਰਨ ਏਰੀਏ ਦੇ ਵਿੱਚ ਘਰਿਆਲਾ ਸਟੇਸ਼ਨ ਦੇ ਵਿੱਚ ਜਿਹੜਾ ਟ੍ਰੇਨ ਦਾ ਜਿਹੜਾ ਵਾ ਉੱਥੇ ਚੱਕਾ ਜਾਮ ਕੀਤਾ ਜਾਊਗਾ। ਔਰ ਜਿੰਨਾ ਚਿਰ ਤੱਕ ਵੀ ਸਰਕਾਰ, ਵੇਖੋ 12 ਫਰਵਰੀ ਤੋਂ ਘਰਾਂ ਦੇ ਵਿੱਚੋਂ ਨਿਕਲੇ ਆ, ਮੰਨੀਆਂ ਹੋਈਆਂ ਮੰਗਾਂ ਲਿਖਤੀ ਸੰਜੇ ਅਗਰਵਾਲ ਤੋਂ ਕਿ ਬਾਕੀ ਜਿਹੜੀਆਂ ਬਕਾਇਆ ਮੰਗਾਂ ਸੀ ਔਰ ਉਹਨਾਂ ਦੇ ਏਜੰਡਿਆਂ 'ਤੇ ਤਿੰਨ ਚਾਰ ਜਗ੍ਹਾ ਜਿਹੜਾ ਵਾ ਅੰਦੋਲਨ ਚੱਲ ਰਿਹਾ। ਜਿਹੜਾ ਸ਼ੰਭੂ ਬਾਰਡਰ ਤੇ ਵੱਡੇ ਪੱਧਰ ਤੇ ਅੰਦੋਲਨ ਚੱਲ ਰਿਹਾ ਔਰ ਬਾਰਡਰ ਖਨੌਰੀ ਹਰਿਆਣੇ ਦੇ ਉੱਥੇ ਅੰਦੋਲਨ ਚੱਲ ਰਿਹਾ। ਫਤਿਹਾਬਾਦ ਜਰਨੈਲ ਸਿੰਘ ਦੀ ਅਗਵਾਈ ਦੇ ਵਿੱਚ ਹਰਿਆਣੇ ਅੰਦੋਲਨ ਚੱਲ ਰਿਹਾ। ਹੋਰ ਵੀ ਖਾਪਾਂ ਨੇ ਆਪੋ ਆਪਣੇ ਥਾਵਾਂ ਤੇ ਅੰਦੋਲਨ ਚਲਾ ਰਹੀਆਂ। ਔਰ ਜਿੰਨਾ ਚਿਰ ਤੱਕ ਜਿਹੜੀਆਂ ਬਕਾਇਆ ਸਾਡੀਆਂ ਮੰਗਾਂ ਵਾ, MSP ਵਗੈਰਾ ਜਾਂ ਲਖੀਮਪੁਰ ਖੀਰੀ ਵਾਲੇ ਮਸਲੇ ਜਾਂ ਕਿਸਾਨਾਂ ਦੇ ਮੁਆਵਜ਼ੇ ਜਾਂ ਕਿਸਾਨਾਂ ਦੇ ਪਰਚੇ ਦਰਜ, ਪਰਾਲੀ ਵਾਲਾ ਮਸਲਾ, ਬਿਜਲੀ ਸੋਧ ਬਿੱਲ, MSP ਖਰੀਦ ਗਰੰਟੀ ਕਾਨੂੰਨ, ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ, ਇਹਨਾਂ ਏਜੰਡਿਆਂ ਤੇ ਜਿਹੜਾ ਲਿਖਤੀ ਸੰਜੇ ਅਗਰਵਾਲ ਤੋਂ ਔਰ ਕੇਂਦਰ ਸਰਕਾਰ ਤੋਂ 2020 ਦੇ ਅੰਦੋਲਨ ਦੇ ਵਿੱਚ ਬਕਾਇਆ ਮੰਗਾਂ ਰਹਿੰਦੀਆਂ, ਉਹ ਹੱਲ ਕਰਾਉਣ ਵਾਸਤੇ ਜਿੰਨਾ ਚਿਰ ਤੱਕ ਹੱਲ ਨਹੀਂ ਹੋ ਜਾਂਦੀਆਂ, ਓਨਾ ਚਿਰ ਤੱਕ ਜਿਹੜਾ ਵਾ ਅੰਦੋਲਨ ਜਾਰੀ ਰਹੂਗਾ, ਭਾਵੇਂ 2024 ਆ ਜਾਵੇ, 25 ਆ ਜਾਵੇ, 26 ਆ ਜਾਵੇ। ਔਰ ਵੱਡੇ ਪੱਧਰ ਤੇ ਜਿਹੜਾ ਅੰਦੋਲਨ ਆ ਗੈਰ ਰਾਜਨੀਤਿਕ ਮੋਰਚੇ ਦਾ ਤੇ ਮਜ਼ਦੂਰ ਮੋਰਚੇ ਦਾ, ਇਹ ਫੈਸਲਾ ਹੋ ਚੁੱਕਾ। ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਚਾਰ ਜਗ੍ਹਾਵਾਂ ਤੇ, ਤਰਨਤਾਰਨ ਦੇ ਵਿੱਚ ਘਰਿਆਲਾ ਸਟੇਸ਼ਨ, ਫਿਰੋਜ਼ਪੁਰ ਦੇ ਵਿੱਚ ਮਖੂ ਸਟੇਸ਼ਨ ਔਰ ਜਲੰਧਰ ਦੇ ਵਿੱਚ ਲੋਹੀਆਂ ਸਟੇਸ਼ਨ, ਅੰਮ੍ਰਿਤਸਰ ਦੇ ਵਿੱਚ ਜਿਹੜਾ ਅੰਮ੍ਰਿਤਸਰ ਸਟੇਸ਼ਨ ਦੇ ਕੋਈ ਜਗ੍ਹਾ ਜਿਹੜਾ ਪੁਆਇੰਟ, ਉਹ ਵੀ ਜਿਹੜਾ ਵਾ ਸਾਡੇ ਸਾਥੀ ਗੁਰਸਾਹਿਬ ਸਿੰਘ ਜੀ ਹੋਣੀ ਅੱਜ ਹੀ ਮੀਟਿੰਗ ਕਰਕੇ ਉਹ ਅਨਾਉਂਸ ਕਰ ਦੇਣਗੇ। ਚਾਰ ਜਗ੍ਹਾਵਾਂ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿਹੜਾ ਵਾ 10 ਤਰੀਕ ਨੂੰ 12 ਵਜੇ ਤੋਂ ਲੈ ਕੇ ਔਰ 4 ਵਜੇ ਤੱਕ ਟ੍ਰੇਨਾਂ ਰੋਕਣ ਦਾ ਜਿਹੜਾ ਇਹ ਪੂਰਾ ਰੋਲ ਨਿਭਾਏਗੀ। ਔਰ ਅਸੀਂ ਪੰਜਾਬ ਦੇ ਵਾਸੀਆਂ ਨੂੰ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਵਾਸੀਆਂ ਨੂੰ ਔਰ ਜਨਤਕ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਡੇ ਪੱਧਰ ਤੇ ਜਿਵੇਂ ਸਾਡੇ ਉੱਤੇ ਕਿਸਾਨ ਸੰਯੁਕਤ ਮੋਰਚੇ ਦੇ, ਆਪਣੇ ਗੈਰ ਰਾਜਨੀਤਿਕ ਦੇ ਔਰ ਕਿਸਾਨ ਮਜ਼ਦੂਰ ਮੋਰਚੇ ਦੇ ਤਸ਼ੱਦਦ ਹੋਇਆ ਵਾ, ਕਿਸਾਨ ਫ੍ਰੈਕਚਰ ਹੋਏ ਆ ਔਰ 6 ਤੋਂ 7 ਕਿਸਾਨ ਜਿਹੜੇ ਸ਼ਹੀਦ ਵੀ ਹੋ ਚੁੱਕੇ ਆ। ਸ਼ੁਭਕਰਨ ਦੀ ਬਹੁਤ ਵੱਡੀ ਦਰਦਨਾਕ ਸ਼ਹੀਦੀ ਜਿਹੜੀ ਉਹ ਸਾਹਮਣੇ ਪੇਸ਼ ਆਈ। ਇੱਕ ਪ੍ਰਿਤਪਾਲ ਨਵੇਂ ਗਾਉਂ ਤੋਂ ਉਹਨੂੰ ਅਗਵਾ ਕਰਕੇ ਲੈ ਗਏ, ਉਹਦੀਆਂ ਲੱਤਾਂ ਫ੍ਰੈਕਚਰ ਕਰਤੀਆਂ, ਜਬਾੜਾ ਤੋੜ ਦਿੱਤਾ, ਉਹ ਅਜੇ ਹਸਪਤਾਲਾਂ ਦੇ ਵਿੱਚ ਪਏ ਆ। ਔਰ ਇਸ ਰੋਸ ਨੂੰ ਮੱਦੇ ਨਜ਼ਰ ਰੱਖ ਕੇ ਔਰ ਸਾਰੇ ਲੋਕਾਂ ਦਾ ਹੱਕ ਬਣਦਾ ਕਿ ਇਹਨਾਂ ਏਜੰਡਿਆਂ ਤੇ ਰੋਲ ਨਿਭਾਉਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ 2-2 ਮਿੰਟ ਬਾਕੀ ਸਾਥੀ ਵੀ ਜਿਹੜੇ ਤੁਹਾਨੂੰ ਜਾਣਕਾਰੀ ਦੇਣਗੇ। ਧੰਨਵਾਦ ਜੀ।
ਧੰਨਵਾਦ ਜੀ। ਇਹ ਸਨ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ। ਹਾਂਜੀ ਮੰਡ ਸਾਹਿਬ ਜੀ, ਦਿਓ ਜਾਣਕਾਰੀ ਥੋੜ੍ਹੀ ਜਿਹੀ ਕਿਸ ਸੰਬੰਧ 'ਚ ਜਿਹੜੀ ਅੱਜ ਮੀਟਿੰਗ ਕੀਤੀ ਜਾ ਰਹੀ ਹੈ ਤੇ ਕੀ ਏਜੰਡੇ ਆ?
ਹਾਂਜੀ, ਤੁਹਾਡੇ ਮੀਡੀਆ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਜਾਣਕਾਰੀ ਤੇ ਪ੍ਰਧਾਨ ਜੀ ਹੋਰਾਂ ਤੁਹਾਨੂੰ ਸਾਰੀ ਦੱਸ ਦਿੱਤੀ ਆ ਕਿ ਜਿਹੜਾ ਗੈਰ ਰਾਜਨੀਤਿਕ ਮੋਰਚੇ ਵੱਲੋਂ ਤੇ ਸੰਯੁਕਤ ਮੋਰਚਾ ਜਿਹੜਾ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਉਹਨਾਂ ਵੱਲੋਂ 13 ਫਰਵਰੀ ਤੋਂ ਲੈ ਕੇ ਬੜਾ ਜਦੋਜਹਿਦ ਹੋ ਰਹੀ ਆ। ਸਰਕਾਰ ਜਿਹੜੀ ਹੈ ਮੋਦੀ ਸਰਕਾਰ ਆ, ਉਧਰੋਂ ਖੱਟੜ ਸਰਕਾਰ ਆ, ਉਹ ਬਹੁਤ ਜ਼ਿਆਦਾ ਕਿਸਾਨਾਂ ਦੇ ਤਸ਼ੱਦਦ ਢਾਹ ਰਹੀ ਆ। ਅਸੀਂ ਉਹਨਾਂ ਦੀ ਨਿਖੇਧੀ ਵੀ ਕੀਤੀ ਆ ਤੇ ਕਰ ਰਹੇ ਆ। ਨਾਲ ਜੋ ਉਹਨਾਂ ਨੇ ਸਾਨੂੰ ਹੁਕਮ ਦਿੱਤਾ ਵਾ ਮੋਰਚੇ ਵੱਲੋਂ, ਦੋਨਾਂ ਮੋਰਚਿਆਂ ਦੇ ਫੋਰਮਾਂ ਵੱਲੋਂ ਹੁਕਮ ਆਇਆ ਵੀ 10 ਤਰੀਕ ਨੂੰ ਜਿਹੜਾ ਵਾ 12 ਤੋਂ ਲੈ ਕੇ 4 ਵਜੇ ਤੱਕ ਰੇਲ ਰੋਕੋ ਪ੍ਰੋਗਰਾਮ ਰੱਖਿਆ ਵਾ। ਉਹ ਜੋ ਇੱਥੇ ਸਾਡੇ ਕੋਲ ਮਤਾ ਪਾਸ ਹੋਇਆ, ਉਹ ਇਨ ਬਿਨ ਨਿਭਾਇਆ ਜਾਊਗਾ। ਜਿੰਨੀ ਜਨਤਾ ਵਾ, ਜਿੰਨੇ ਸਾਡੇ ਕਿਸਾਨ ਮਜ਼ਦੂਰ ਵੀਰ ਆ, ਅਸੀਂ ਅਪੀਲ ਕਰਦੇ ਆ ਕਿ ਉਸ ਦਿਨ ਟ੍ਰੇਨਾਂ ਤੇ ਨਾ ਜਾਇਓ ਤੇ ਜਿੱਥੇ ਜਿੱਥੇ ਮੋਰਚੇ ਲੱਗੇ ਆ ਉੱਥੇ ਦੁੱਧ ਪ੍ਰਸ਼ਾਦੇ ਲੈ ਕੇ ਪਹੁੰਚੋ। ਅਸੀਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ
ਹਾਂਜੀ ਪ੍ਰਧਾਨ ਸਾਹਿਬ ਜੀ, ਕੀ ਕਹਿਣਾ ਚਾਹੁੰਦੇ, ਤੁਹਾਡੇ ਕੀ ਵਿਚਾਰ ਹੈ ਜੋ ਮੀਟਿੰਗ ਦੇ ਸੰਬੰਧ ਵਿੱਚ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਿਛਲੇ ਲੰਮੇ ਦਿਨਾਂ ਤੋਂ ਜਿਹੜਾ ਦੋਵਾਂ ਬਾਰਡਰਾਂ ਤੇ ਜਿਹੜਾ ਕਿਸਾਨਾਂ ਦਾ ਜਿਹੜਾ ਅੰਦੋਲਨ ਚੱਲਣ ਡਿਆ ਵਾ, ਜਿਹਦੇ ਵਿੱਚ ਸਾਡਾ ਵੀਰ ਸ਼ਹੀਦ ਵੀ ਹੋਇਆ ਵਾ ਤੇ ਨਾਲ ਜਿਹੜੇ ਸੈਂਕੜੇ ਕਿਸਾਨ ਜਿਹੜੇ ਖੱਟਰ ਸਰਕਾਰ ਤੇ ਜਿਹੜੇ ਮੋਦੀ ਸਰਕਾਰ ਨੇ ਗੋਲੀਆਂ ਮਾਰ ਕੇ ਜ਼ਖਮੀ ਕੀਤੇ ਆ। ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਕਿਸਾਨ ਆਪਣੀਆਂ ਹੱਕੀ ਮੰਗਾਂ ਵਾਸਤੇ ਗਏ ਆ। ਕੋਈ ਉੱਥੋਂ ਦੀ ਇਹੋ ਕੋਈ ਹੁੱਲੜਬਾਜ਼ ਨਹੀਂ, ਕੋਈ ਕੱਖ ਨਹੀਂ ਆ। ਕਿਸਾਨਾਂ ਦੇ ਜਿਹੜਾ ਵੱਡੇ ਤੋਂ ਵੱਡਾ ਉੱਥੇ ਜ਼ਬਰ ਕਰਨ ਡਈ ਸਰਕਾਰ, ਜਿਹਦੀ ਜਿਹੜੀ ਇੱਥੋਂ ਦੀ ਸਾਡੀ ਭਾਰਤ ਤੋਂ ਬਾਹਰ ਵੀ ਜਿਹੜੀ ਇਹਦੀ ਨਿੰਦਾ ਹੋ ਰਹੀ ਆ। ਤੇ ਨਾਲ ਉਹਦੇ ਸਬੰਧ ਵਿੱਚ ਅਸੀਂ ਜਿਹੜਾ 10 ਤਰੀਕ ਦਾ ਜਿਹੜਾ ਪ੍ਰੋਗਰਾਮ ਰੱਖਿਆ ਵਾ ਰੇਲਾਂ ਰੋਕਣ ਦਾ, ਉਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਗੈਰ ਰਾਜਨੀਤਿਕ ਦੇ ਸੱਦੇ ਤੇ, ਜਿਹਦੇ ਨਾਲ ਦੀਆਂ ਧਿਰਾਂ ਦੇ ਸੱਦੇ ਤੇ, ਜਿਹੜਾ ਪੰਜਾਬ ਦੇ ਵਿੱਚ ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੇ ਵੱਡੇ ਲੈਵਲ ਤੇ ਅਸੀਂ ਚਾਰ ਜਗ੍ਹਾ ਤੇ ਜਿਹੜਾ ਕਰਾਂਗੇ। ਪ੍ਰਧਾਨ ਜੀ ਨੇ ਦੱਸ ਕੇ ਗਏ, ਚੌਵਾਂ ਜਗ੍ਹਾ ਤੇ ਸਫਲ ਪੂਰਨ ਜਿਹੜਾ ਵਾ ਕਰਾਂਗੇ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਕਰਕੇ ਤੇ ਮੋਦੀ ਸਰਕਾਰ ਨੂੰ ਇਹ ਦੱਸਾਂਗੇ, ਕਿਉਂਕਿ ਕਿਸਾਨ ਹਾਲੀ ਓਨੇ ਨਹੀਂ, ਸਿਰਫ ਪਿੰਡਾਂ ਦੇ ਵਿੱਚ ਲੋਕ ਲੱਖਾਂ ਕਿਸਾਨ ਆ ਜਿਹੜੇ ਉਸ ਮੋਰਚੇ ਦੀ ਹਮਾਇਤ ਤੇ ਬੈਠੇ ਆ, ਉਹ ਵੀ ਜਿਹੜੇ ਆਪਣੇ ਇਕੱਠੇ ਹੋ ਕੇ ਆਣ ਕੇ ਇਸ ਰੋਸ ਦੇ ਵਿੱਚ ਹਿੱਸਾ ਪਾਉਣਗੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਕਿਸਾਨ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੋਰ ਕਮੇਟੀ ਦੀ ਜਿਹੜੀ ਮੀਟਿੰਗ ਚੱਲੀ ਆ, ਉਹਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜਾ ਟਰੈਕ ਜਾਮ ਕੀਤਾ ਜਾਊਗਾ 10 ਤਰੀਕ ਨੂੰ। ਮੈਂ ਆਪਣੇ ਜਲੰਧਰ ਜ਼ਿਲ੍ਹੇ ਦੇ ਵਿੱਚ ਲੋਹੀਆਂ ਟਰੈਕ ਸਟੇਸ਼ਨ ਤੇ ਜਾਮ ਕਰਾਂਗਾ ਔਰ ਆਪਣੇ ਇਲਾਕੇ ਦੀ ਸੰਗਤ ਨੂੰ ਔਰ ਸਾਰਿਆਂ ਨੂੰ ਇਹ ਸੱਦਾ ਪੱਤਰ ਦਿਆਂਗੇ ਕਿ ਹੁਣ ਜਿਹੜਾ ਸੰਘਰਸ਼ ਵਾ, ਹੁਣ ਜਥੇਬੰਦੀਆਂ ਨਾਲ ਹੀ ਰਹਿ ਗਿਆ। ਇਹ ਗਰਾਊਂਡ ਲੈਵਲ ਤੋਂ ਲੈ ਕੇ ਆਪਾਂ ਫੇਰ ਦੁਬਾਰਾ ਵੱਡੇ ਰੋਲ ਨਿਭਾਉਣੇ ਆ। ਇਸ ਕਰਕੇ ਸਾਰਿਆਂ ਨੂੰ ਰਿਕੁਐਸਟ ਕਰਦੇ ਆ ਕਿ 10 ਤਰੀਕ ਨੂੰ ਜਿਹੜਾ ਟ੍ਰੇਨਾਂ ਦਾ ਸਫ਼ਰ ਆ, ਉਹ ਕੋਈ ਨਾ ਜਾਵੇ, ਕਿਉਂਕਿ ਟ੍ਰੇਨਾਂ 12 ਤੋਂ ਲੈ ਕੇ 4 ਵਜੇ ਤੱਕ ਜਿਹੜੀਆਂ ਬੰਦ ਰਹਿਣੀਆਂ ਔਰ ਇਸ ਸੰਘਰਸ਼ ਵਿੱਚ ਪਹੁੰਚੋ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਸਾਹਿਬ, ਜੋ ਕੀ ਵਿਚਾਰ ਹੈ ਤੁਹਾਡੇ ਮੀਟਿੰਗ ਦੇ ਸੰਬੰਧ ਜੀ?
ਪਹਿਲੋਂ ਤੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ, ਜਿਹੜਾ ਸਾਡਾ ਚੌਥਾ ਥੰਮ੍ਹ ਆ ਤੇ ਸਾਡੀ ਆਵਾਜ਼ ਨੂੰ ਬੁਲੰਦ ਕਰਦਾ। ਮੈਂ ਸਾਹਿਬ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ। ਵੇਖੋ ਜੀ, ਇਹ ਜਿਹੜੀ ਸਾਡੇ ਆਗੂਆਂ ਨੇ ਚੌਂ ਥਾਈਂ ਰੇਲਾਂ ਰੋਕਣ ਦਾ ਐਲਾਨ ਕਰ ਦਿੱਤਾ। ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਦੋ ਜਿਹੜੇ ਜ਼ੋਨ ਆ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਦਿੱਤੇ ਜਾਣਗੇ ਤੇ ਦੋ ਜ਼ੋਨ ਆਪਣੇ ਫਿਰੋਜ਼ਪੁਰ ਨੂੰ ਦਿੱਤੇ ਜਾਣਗੇ। ਇੱਕ ਜ਼ੋਨ ਆ ਜਿਹੜਾ ਉਹ ਘਰਿਆਲੇ ਦਾ ਸਾਡਾ ਜਿਹੜਾ ਸਟੇਸ਼ਨ ਉਹਨੂੰ ਡੱਕੂਗੀ ਤੇ ਇੱਕ ਜ਼ੋਨ ਹੀ ਜ਼ਿਲ੍ਹਾ ਜਲੰਧਰ ਨੂੰ ਦਿੱਤਾ ਜਾਊਗਾ। ਤੇ ਮੈਂ ਅਪੀਲ ਕਰਦਾ ਸਾਰੇ ਕਿਸਾਨਾਂ ਨੂੰ, ਵੱਧ ਚੜ੍ਹ ਕੇ ਇਹਨਾਂ ਵਿੱਚ ਹਿੱਸੇ ਲਓ ਤੇ ਤਗੜੇ ਹੋ ਕੇ ਇਹਨੂੰ ਸਫਲ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਤੇ ਕਰੋ ਵੀਡੀਓ ਸ਼ੇਅਰ ਜੀ। ਇਹ ਸਨ ਸਾਰੇ ਵੀ ਆਗੂਆਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਕੋਟ ਬੁੱਢਾ ਜਥੇਬੰਦੀ ਦੇ ਜੁਝਾਰੂ ਤੇ ਮੋਰਚਾ ਵੀ ਲੱਗਾ ਹੋਇਆ ਜੀ। ਤੇ ਕਰੋ ਵੀਡੀਓ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।